ਲੋਕ ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸੰਗਤਾਂ ਨੂੰ ਦਾਸ ਸਨਮਰ ਗੁਰਭਤੇ ਅਰਜ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪ ਸੰਗਤਾਂ ਦਾ ਜ਼ਰੂਰੀ ਨੁਕਤੇ ਉੱਤੇ ਧਿਆਨ ਕੇਂਦਰਿਤ ਕਰਨ ਵਾਸਤੇ ਅਪੀਲ ਕਰਨ ਜਾ ਰਿਹਾ ਹਾਂ ਕਿ ਪਿਛਲੇ ਦਿਨੀ ਮਹਾਰਾਸ਼ਟਰ ਦੇ ਅੰਦਰ ਚੋਣ ਇਲੈਕਸ਼ਨ ਦੀ ਪ੍ਰਕਿਰਿਆ ਸ਼ੁਰੂ ਹੋਈ ਔਰ ਉਸ ਚੋਣ ਪ੍ਰਕਿਰਿਆ ਦੌਰਾਨ ਸਿੱਖ ਸਮਾਜ ਮਹਾਰਾਸ਼ਟਰ ਰਾਉਟ ਸੰਸਮਾਜ ਵੱਲੋਂ ਜੋ ਉੱਥੇ ਇੱਕ ਮਹਾਜੁੱਥੀ ਸੰਗਠਨ ਬਣਿਆ ਉਸ ਨੂੰ ਇਲੈਕਸ਼ਨ ਦੇ ਵਿੱਚ ਵੋਟਾਂ ਪਾਉਣ ਵਾਸਤੇ ਅਪੀਲ ਕੀਤੀ ਗਈ। ਔਰ ਉਸ ਅਪੀਲ ਦਾ ਮਕਸਦ ਕੀ ਸੀ ਕਿ ਅਸੀਂ ਮਹਾਰਾਸ਼ਟਰ ਸਰਕਾਰ ਦੇ ਨਾਲ ਮਹਾਰਾਸ਼ਟਰ ਦੇ ਮਸਲਿਆਂ ਦਾ ਮੁੱਦਾ ਉਠਾਇਆ ਸੀ ਕਿ ਮਹਾਰਾਸ਼ਟਰ ਦੇ ਅੰਦਰ ਜਿੰਨੇ ਵੀ ਸਿੱਖ ਬੈਠੇ ਆ ਵਾਕਬਕ ਜਿਲਿਆਂ ਵਿੱਚ ਲਗਭਗ 36 ਜ਼ਿਲ੍ਹੇ ਮਹਾਰਾਸ਼ਟਰ ਸਟੇਟ ਦੇ ਹਨ ਉਹਨਾਂ ਜ਼ਿਲ੍ਹਿਆਂ ਦੇ ਅੰਦਰ ਅੱਜ ਤੱਕ ਸਿੱਖਾਂ ਦੇ ਮਸਲਿਆਂ ਦੇ ਉੱਤੇ ਕਦੇ ਧਿਆਨ ਨਹੀਂ ਕੇਂਦਰਿਤ ਕੀਤਾ ਗਿਆ ਸਿੱਖਾਂ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਹਨ ਔਰ ਪਿਛਲੀਆਂ ਸਰਕਾਰਾਂ ਸਿੱਖਾਂ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦੀਆਂ ਰਹੀਆਂ ਇਸ ਲਈ ਸਿੱਖਾਂ ਦੇ ਜਿੰਨੇ ਵੀ ਮਸਲੇ ਹਨ ਲਈ ਇੱਕ 11 ਮੈਂਬਰੀ ਕਮੇਟੀ ਬਣਾਈ ਜਾਏ ਦੂਸਰਾ ਇੱਕ ਪੰਜਾਬੀ ਸਾਹਿਤ ਅਕਾਦਮੀ ਦਾ ਪੁਨਰਗਠਨ ਕੀਤਾ ਜਾਵੇ ਤੀਸਰਾ ਕੌਮੀ ਘਟਕ੍ਰਤੀ ਕਮਿਸ਼ਨ ਦੇ ਵਿੱਚ ਸਿੱਖਾਂ ਨੂੰ ਨੁਮਾਇੰਦਗੀ ਦਿੱਤੀ ਜਾਵੇ ਇਹ ਤਿੰਨ ਮੁੱਖ ਮੁੱਦੇ ਸਨ ਔਰ ਸਰਕਾਰ ਨੇ ਚੋਣ ਚੋਣ ਜਾਬਤਾ ਲੱਗਣ ਤੋਂ ਲਗਭਗ 11 ਦਿਨ ਪਹਿਲਾਂ ਮਹਾਰਾਸ਼ਟਰ ਦੇ 11 ਸਿੱਖਾਂ ਦੀ ਇੱਕ ਕਮੇਟੀ ਬਣਾਈ ਜਿਸ ਨੂੰ ਗਵਰਨਮੈਂਟ ਵੱਲੋਂ ਆਰਡੀਨੈਂਸ ਜਾਰੀ ਕਰਕੇ ਮਾਨਤਾ ਦਿੱਤੀ ਗਈ ਕਿ ਪੂਰੇ ਮਹਾਰਾਸ਼ਟਰ ਦੇ ਅੰਦਰ ਜਿੱਥੇ-ਜਿੱਥੇ ਵੀ ਸਿੱਖਾਂ ਦਾ ਕੋਈ ਮਸਲਾ ਹੋਏਗਾ ਇਹ 11 ਮੈਂਬਰੀ ਸਿੱਖਾਂ ਦੀ ਕਮੇਟੀ ਸਰਕਾਰ ਨਾਲ ਮਿਲ ਬੈਠ ਕੇ ਉਹਨਾਂ ਦੇ ਮਸਲੇ ਹੱਲ ਕਰਾਵੇਗੀ ਦੂਸਰਾ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਲਈ ਕਿਉਂਕਿ ਸਾਡੇ ਬੱਚੇ ਪੰਜਾਬੀ ਬੋਲ ਸਕਦੇ ਆ ਨਾ ਪੰਜਾਬੀ ਲਿਖ ਸਕਦੇ ਆ ਨਾ ਪੜ ਸਕਦੇ ਆ ਬਹੁਤ ਦੂਰ ਸਾਡੇ ਬੱਚੇ ਉੱਥੇ ਪੰਜਾਬੀ ਤੋਂ ਚਲੇ ਗਏ ਇਸ ਲਈ ਪੰਜਾਬੀ ਸਾਹਿਤ ਅਕਾਦਮੀ ਦਾ ਗਠਨ ਕਰਵਾਇਆ ਕਿ ਉੱਥੇ ਜਿਹੜੇ ਬੱਚੇ ਆ ਉਹ ਪੰਜਾਬੀ ਲਿਖਣੀ ਬੋਲਣੀ ਪੜ੍ਹਨੀ ਸਾਡੀ ਮਾਂ ਬੋਲੀ ਨਾਲ ਜੁੜ ਸਕਣ ਉਹਦੇ ਲਈ ਪੰਜਾਬੀ ਸਾਹਿਤ ਅਕਾਦਮੀ ਦੇ ਵੱਡੇ ਜਿਹੜੇ ਕਾਰਜ ਕਰਾਉਣ ਵਾਸਤੇ ਉਸ ਦਾ ਸੰਗਠਨ ਕਰਾਇਆ ਕਿ ਪੂਰੇ ਮਹਾਰਾਸ਼ਟਰ ਦੇ ਅੰਦਰ ਪੰਜਾਬੀ ਮਾਂ ਬੋਲੀ ਲਈ ਇਸ ਨੂੰ ਪ੍ਰਫੁੱਲਤ ਕੀਤਾ ਜਾਏਗਾ ਸਾਡੇ ਬੱਚਿਆਂ ਨੂੰ ਪੰਜਾਬੀ ਪੜ੍ਹਨੀ ਲਿਖਣੀ ਔਰ ਬੋਲਣ ਲਈ ਕੋਈ ਯੋਗ ਪ੍ਰਬੰਧ ਕੀਤੇ ਜਾਣਗੇ ਔਰ ਥਾਂ-ਥਾਂ ਬੱਚਿਆਂ ਲਈ ਕੋਈ ਐਸੇ ਪੰਜਾਬੀ ਸਿਖਾਉਣ ਵਾਲੇ ਟੀਚਰਾਂ ਦਾ ਪ੍ਰਬੰਧ ਕੀਤਾ ਜਾਏਗਾ ਇਸ ਲਈ ਉਹ ਪੰਜਾਬੀ ਸਾਹਿਤ ਅਕਾਦਮੀ ਦਾ ਪੁਨਰਗਠਨ ਕਰਵਾਇਆ ਗਿਆ ਤੀਸਰਾ ਕੌਮੀ ਘਟ ਗਿਣਤੀ ਕਮਿਸ਼ਨ ਵਿੱਚ 70 ਸਾਲਾਂ ਵਿੱਚ ਅੱਜ ਤੱਕ ਕਿਸੇ ਸਿੱਖ ਨੂੰ ਨੁਮਾਇੰਦਗੀ ਨਹੀਂ ਮਿਲੀ ਔਰ ਕੌਮੀ ਘਟ ਗਿਣਤੀ ਕਮਿਸ਼ਨ ਕੀ ਹੈ ਘਟ ਗਿਣਤੀ ਲੋਕਾਂ ਵਾਸਤੇ ਕੌਮਾਂ ਵਾਸਤੇ ਇਹ ਗਠਨ ਕੀਤਾ ਹੋਇਆ ਇੱਕ ਬੋਰਡ ਹੈ ਜਿਹੜਾ ਘੱਟ ਗਿਣਤੀ ਲੋਕਾਂ ਵਾਸਤੇ ਸਹੂਲਤਾਂ ਵਿਦਿਕ ਤੌਰ ਤੇ ਮਕਾਨ ਬਣਾ ਕੇ ਦੇਣ ਲਈ ਜਾਂ ਨੌਕਰੀਆਂ ਪੇਸ਼ਿਆਂ ਦੇ ਅੰਦਰ ਉਹਨਾਂ ਦੀ ਮਦਦ ਕਰਦਾ ਤੇ ਸਿੱਖਾਂ ਨੂੰ 70 ਸਾਲਾਂ ਵਿੱਚ ਕੋਈ ਕਦੇ ਸਹੂਲਤ ਨਹੀਂ ਲਈ ਕੋਈ ਸਹੂਲਤ ਨਹੀਂ ਦਿੱਤੀ ਗਈ ਇਸੇ ਲਈ ਸਰਕਾਰ ਨੂੰ ਕਹਿ ਕੇ ਉਸ ਬੋਰਡ ਦੇ ਵਿੱਚ ਇੱਕ ਸਿੱਖ ਨੁਮਾਇੰਦਾ ਸ਼ਾਮਲ ਕੀਤਾ ਗਿਆ ਮੈਂਬਰ ਬਣਾਇਆ ਗਿਆ ਤਾਂ ਕਿ ਸਾਡੇ ਬੱਚੇ ਉੱਚ ਵਿੱਦਿਅਕ ਪ੍ਰਾਪਤ ਕਰ ਸਕਣ ਸਾਡੇ ਉੱਥੇ ਵਿੱਦਿਅਕ ਅਦਾਰੇ ਹਸਪੀਟਲ ਇਸ ਕੌਮੀ ਘਟ ਗਿਣਤੀ ਕਮਿਸ਼ਨ ਦੇ ਫੰਡ ਦੁਆਰਾ ਬਣਾਏ ਜਾਣ ਕਿਉਂਕਿ ਜਿਵੇਂ ਸਾਡਾ ਮੁਸਲਮਾਨ ਭਾਈਚਾਰਾ ਉਹਨਾਂ ਨੇ ਵੱਡੇ ਵੱਡੇ ਹਸਪੀਟਲ ਵੱਡੇ ਵੱਡੇ ਕਾਲਜ ਸਕੂਲ ਇਸੇ ਫੰਡ ਦੇ ਵਿੱਚੋਂ 70 ਸਾਲਾਂ ਤੋਂ ਲੈ ਕੇ ਉਹ ਸਾਰੇ ਅਤੇ ਬਣਾਏ ਆ ਸਾਰੇ ਮਹਾਰਾਸ਼ਟਰ ਦੇ ਪਰ ਸਿੱਖਾਂ ਦੀ ਇੱਕ ਵੀ ਸੰਸਥਾ ਨਹੀਂ ਇਸ ਲਈ ਸਿੱਖਾਂ ਦੀਆਂ ਵੀ ਵਿੱਦਿਅਕ ਔਰ ਮੈਡੀਕਲ ਸੰਸਥਾਾਂਵਾਂ ਬਣ ਸਿੱਖ ਬੱਚੇ ਵਿਦਿਆ ਪੜ ਸਕਣ ਉਹਨਾਂ ਲਈ ਵਜੀਫਿਆਂ ਦਾ ਇੰਤਜ਼ਾਮ ਕੀਤਾ ਜਾਏ ਇਸ ਕਰਕੇ ਇੱਕ ਸਿੱਖ ਨੁਮਾਇੰਦਾ ਮੈਂਬਰ ਵਿੱਚ ਸ਼ਾਮਲ ਕਰਵਾਇਆ ਗਿਆ ਇਹ ਸਰਕਾਰ ਨੇ ਚੋਣ ਜਾਬਤਾ ਲੱਗਣ ਤੋਂ ਲਗਭਗ 5 ਦਿਨ ਪਹਿਲਾਂ ਪਹਿਲਾਂ ਆਰਡੀਨੈਂਸ ਜਾਰੀ ਕਰਾ ਕੇ ਸਿੱਖਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਫਿਰ ਮਹਾਰਾਸ਼ਟਰ ਦੇ ਅੰਦਰ ਸਿੱਖਾਂ ਦੇ ਪੰਜਵੇਂ ਤਖਤ ਤਖਸਰੀ ਜੀ ਹਜੂਰ ਸਾਹਿਬ ਵਿਖੇ ਪਿਛਲੇ ਦਿਨੀ ਪਿਛਲੇ ਸਮੇਂ ਵਿੱਚ ਇੱਕ ਗੈਰ ਸਿੱਖ ਨੂੰ ਪ੍ਰਬੰਧਕ ਲਾਇਆ ਗਿਆ ਦਾਸ ਨੇ ਉਪ ਮੁੱਖ ਮੰਤਰੀ ਕੋਲੇ ਨਾਲ ਸਿੰਘਾਂ ਦਾ ਵਫਤ ਲੈ ਕੇ ਮਸਲਾ ਠਾਇਆ ਕਿ ਸਿੱਖਾਂ ਦਾ ਪੰਜਵਾਂ ਪਖਤ ਹੈ ਇੱਥੋਂ ਦਾ ਪ੍ਰਬੰਧਕ ਇੱਕ ਸਿੱਖ ਹੀ ਲਾਇਆ ਜਾਣਾ ਚਾਹੀਦਾ ਉਹਨਾਂ ਨੇ ਇਸ ਗੱਲ ਤੇ ਗੌਰ ਕਰਦੇ ਆ ਤੁਰੰਤ ਗੈਰ ਸਿੱਖ ਨੂੰ ਹਟਾ ਕੇ ਉਸ ਮੌਕੇ ਦੇ ਡੀਸੀ ਨੂੰ ਹਟਾ ਕੇ ਸਿੱਖ ਪ੍ਰਬੰਧਕ ਨਿਯੁਕਤ ਕੀਤਾ ਗਿਆ ਔਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ 66 ਖੰਸਰੀ ਹਜੂਰ ਸਾਹਿਬ ਦਾ ਬੋਰਡ ਬਣੇਗਾ ਉਹਦੇ ਵਿੱਚ ਕੇਵਲ ਮਹਾਰਾਸ਼ਟਰ ਦੇ ਵਿੱਚੋਂ ਗੁਰਸਿੱਖਾਂ ਨੂੰ ਹੀ ਨੁਮਾਇੰਦਗੀ ਦੇ ਕੇ ਮੈਂਬਰ ਬਣਾਉਣ ਦਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਹੈ ਬਹੁਤ ਵੱਡਾ ਸਾਡਾ ਮਸਲਾ। ਔਰ ਤੀਸਰੇ ਨੰਬਰ ਤੇ ਇਹ ਮਸਲੇ ਕੁਝ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਇਹ ਵੀ ਅਤੇ ਹੋਰ ਵੀ ਜਿਵੇਂ ਕਿ ਉੱਥੇ ਸਾਨੂੰ ਇੱਕ ਵੱਡਾ ਗਰਾਊਂਡ ਚਾਹੀਦਾ ਸੀ ਜਿੱਥੇ ਅਸੀਂ ਵੱਡੇ ਧਾਰਮਿਕ ਸਮਾਗਮ ਜਾਂ ਆਪਣੇ ਲੋਕਲ ਪਰਿਵਾਰਕ ਸਮਾਗਮ ਕਰ ਸਕੀਏ ਤੁਹਾਨੂੰ ਪਤਾ ਮੁੰਬਈ ਦੇ ਅੰਦਰ ਜਗ੍ਹਾ ਦੀ ਬਹੁਤ ਜ਼ਿਆਦਾ ਘਾਟ ਹੋਣ ਕਰਕੇ ਸਾਨੂੰ ਵੱਡੇ ਵੱਡੇ ਕੀਰਤਨ ਦਰਬਾਰ ਕਥਾ ਦਰਬਾਰ ਕਰਾਉਣ ਵਿੱਚ ਜਾਂ ਗੁਰਪੁਰਬਾਂ ਦੇ ਸਮਾਗਮਾਂ ਵਿੱਚ ਵੱਡੀ ਦਿੱਕਤ ਸਾਡੇ ਸਾਹਮਣੇ ਆਉਂਦੀ ਹੈ ਉਹਦੇ ਲਈ ਵੀ ਸਰਕਾਰ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਕਿ ਆਉਣ ਵਾਲੇ ਸਮੇਂ ਤੇ ਇਹ ਵੀ ਕਾਰਜ ਕੀਤਾ ਜਾਏਗਾ ਇਸ ਤੋਂ ਇਲਾਵਾ ਜਿਹੜੇ ਪੰਥਕ ਮਸਲੇ ਆ ਉਹਨਾਂ ਲਈ ਵੀ ਅਸੀਂ ਉਹਨਾਂ ਨੂੰ ਮੈਮੋਰੰਡਮ ਦਿੱਤਾ ਸ੍ਰੀ ਦਵਿੰਦਰ ਫਰਨवीस ਜੋ ਉਪ ਮੁੱਖ ਮੰਤਰੀ ਸਨ ਕਿ ਸਾਡੇ ਬੰਦੀ ਸਿੰਘ 30-30 ਸਾਲ ਤੋਂ ਜੇਲ੍ਹਾਂ ਵਿੱਚ નિર્ਦੋਸ਼ ਨਜ਼ਰਬੰਦ ਹੈ ਉਹਨਾਂ ਨੂੰ ਰਿਹਾਏ ਉਹਨਾਂ ਨੂੰ ਰਿਹਾ ਕਰਨ ਵੱਲ ਧਿਆਨ ਦਿੱਤਾ ਜਾਏ ਉਹਨਾਂ ਦੀ ਰਿਹਾਈ ਬਿਨਾਂ ਸ਼ਰਤ ਤੁਰੰਤ ਕੀਤੀ ਜਾਏ ਇਸ ਤੋਂ ਇਲਾਵਾ ਵੱਖ-ਵੱਖ ਜੇਲ੍ਹਾਂ ਦੇ ਵਿੱਚ ਐਨਐਸਏ ਲਾ ਕੇ ਸਾਡੇ ਨੌਜਵਾਨ ਨਜ਼ਰਬੰਦ ਕੀਤੇ ਗਏ ਆ નિર્ਦੋਸ਼ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਕਾਲ ਕੋਠੜੀਆਂ ਦੇ ਸਜਾਵਾਂ ਨੂੰ ਦੁੱਖਾਂ ਨੂੰ ਭੋਗ ਰਹੇ ਆ ਉਹ ਐਨਐਸਏ ਹਟਾ ਕੇ ਤੁਰੰਤ ਸਾਡੇ ਨੌਜਵਾਨਾਂ ਨੂੰ ਰਿਹਾ ਕੀਤਾ ਜਾਏ ਇਸ ਤੋਂ ਇਲਾਵਾ ਕਰਨ ਵੱਲ ਧਿਆਨ ਦਿੱਤਾ ਜਾਏ ਉਹਨਾਂ ਦੀ ਰਿਹਾਈ ਬਿਨਾਂ ਸ਼ਰਤ ਤੁਰੰਤ ਕੀਤੀ ਜਾਏ ਇਸ ਤੋਂ ਇਲਾਵਾ ਵੱਖ-ਵੱਖ ਜੇਲ੍ਹਾਂ ਦੇ ਵਿੱਚ ਐਨਐਸਏ ਲਾ ਕੇ ਸਾਡੇ ਨੌਜਵਾਨ ਨਜ਼ਰਬੰਦ ਕੀਤੇ ਗਏ ਆ ਨਿਰਦੋਸ਼ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਕਾਲ ਕੋਠੜੀਆਂ ਦੇ ਸਜਾਵਾਂ ਨੂੰ ਦੁੱਖਾਂ ਨੂੰ ਭੋਗ ਰਹੇ ਆ ਉਹ ਐਨਐਸਏ ਹਟਾ ਕੇ ਤੁਰੰਤ ਸਾਡੇ ਨੌ ਜਵਾਨਾਂ ਨੂੰ ਰਿਹਾ ਕੀਤਾ ਜਾਏ ਇਸ ਤੋਂ ਇਲਾਵਾ ਜਿੰਨੇ ਵੀ ਮਹਾਰਾਸ਼ਟਰ ਦੇ ਅੰਦਰ ਸਾਡੇ ਭਾਈ ਚੱਲਿਆ ਸਾਡਾ ਪੰਥ 당 ਹੈ ਬਣਜਾਰੇ ਹਨ ਲੁਬਾਣੇ ਹਨ ਸਿੱਖਲੀਗਰ ਹਨ ਸਿੱਖਲੀਗਰ ਸਿੱਖ 5 ਲੱਖ ਦੇ ਲਗਭਗ ਮਹਾਰਾਸ਼ਟਰ ਦੇ ਵਿੱਚ ਵੱਸਦਾ ਜਿਨ੍ਹਾਂ ਨੂੰ ਅੱਜ ਤੱਕ ਮਕਾਨ ਨਹੀਂ ਅਲਾਟ ਹੋਇਆ ਅੱਜ ਤੱਕ ਉਹਨਾਂ ਨੂੰ ਰਹਿਣ ਬਸੇਰੇ ਰਹਿਣ ਵਾਸਤੇ ਕੋਈ ਜਗ੍ਹਾ ਨਹੀਂ ਮਾਨਤਾ ਪ੍ਰਾਪਤ ਨਹੀਂ ਵੈਸੇ ਝੁੱਗੀਆਂ ਝੌਂਪੜੀਆਂ ਦੇ ਅੰਦਰ ਆਪਣੇ ਦਿਨ ਗਰੀਬੀ ਦੀ ਰੇਖਾ ਤੋਂ ਥੱਲੇ ਜਾ ਕੇ ਗੁਜ਼ਾਰ ਰਹੇ ਆ ਪਰ ਸਿੱਖੀ ਨਾਲ ਸਿੱਖੀ ਸਿਧਾਂਤਾਂ ਨਾਲ ਅੱਜ ਤੱਕ ਵੀ ਉਹ ਪ੍ਰਣਾਏ ਹੋਏ ਅਤੇ ਜੁੜੇ ਹੋਏ ਲੋਕ ਹਨ ਔਰ ਸਿੱਖੀ ਸੁਪਰਟੂਨਾ ਦੇ ਵਿੱਚ ਪ੍ਰਤੱਖ ਮੂਰਤੀਮਾਨ ਅਸੀਂ ਵੇਖੀ ਆ ਤੇ ਦੇਖ ਰਹੇ ਹਾਂ ਮੂਰਤੀਮਾਨ ਸਿੱਖੀ ਦੀ ਸਪਿਰਟ ਉਹਨਾਂ ਦੇ ਵਿੱਚੋਂ ਸਾਨੂੰ ਪ੍ਰਤੱਖ ਰੂਪ ਦੇ ਵਿੱਚ ਟਲਕਦੀ ਆ ਉਹਨਾਂ ਲਈ ਅਸੀਂ ਗੱਲ ਕੀਤੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਪਲਾਟ ਸਰਕਾਰ ਅਲਾਟ ਕਰਕੇ ਮਕਾਨ ਬਣਾ ਕੇ ਦੇਵੇ ਸਰਕਾਰ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਕਿ ਮਹਾਜੂਤੀ ਦੀ ਸਰਕਾਰ ਜਦੋਂ ਬਣੇਗੀ ਤੁਸੀਂ ਸਾਰੇ ਸਿਕਲੀਕਰ ਸਿੱਖਾਂ ਦੀਆਂ ਲਿਸਟਾਂ ਬਣਾਓ ਉਹਨਾਂ ਨੂੰ ਸਰਕਾਰ ਪਲਾਟ ਵੀ ਮੁਹੱਈਆ ਕਰਾਵੇਗੀ ਮਕਾਨ ਵੀ ਮੁਹੱਈਆ ਕਰਾਵੇਗੀ ਉਹਨਾਂ ਲਈ ਵਿਦਿਅਕ ادارے ਉਹਨਾਂ ਦੇ ਪਿੰਡਾਂ ਵਿੱਚ ਉਹਨਾਂ ਦੇ ਇਲਾਕਿਆਂ ਵਿੱਚ ਸਕੂਲ ਵੀ ਸਥਾਪਿਤ ਕੀਤੇ ਜਾਣਗੇ ਤਾਂ ਕਿ ਉਹ ਬੱਚੇ ਪੜ੍ਹ ਲਿਖ ਕੇ ਵੱਡੀਆਂ ਨੌਕਰੀਆਂ ਵੱਡੀਆਂ ਥਾਂਵਾਂ ਤੇ ਜਾ ਕੇ ਆਪਣੇ ਸਮਾਜ ਨੂੰ ਗੁਰਬਤ ਦੇ ਕਾਲ ਵਿੱਚੋਂ ਕੱਢ ਸਕਣ। ਸੋ ਇਹ ਬਹੁਤ ਵੱਡਾ ਮਸਲਾ ਵਣਜਾਰੇ ਸਿੱਖ ਉੱਥੇ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਵਿੱਚ ਔਰ ਲੁਬਾਣੇ ਸਿੱਖ ਸਾਡੇ ਬੈਠੇ ਆ ਪੰਜਾਬੀ ਭਾਈਚਾਰਾ ਸਿੰਧੀ ਸਿੱਖ ਸਾਡੇ ਉੱਥੇ ਬੈਠੇ ਆ ਗੁਰੂ ਨਾਨਕ ਨਾਮ ਲੇਵਾ ਨਾਨਕ ਪੰਥੀ ਸਾਡਾ ਬਹੁਤ ਵੱਡਾ ਸਮਾਜ ਹੈ। ਜਿਨ੍ਹਾਂ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਹਨ ਸੋ ਉਹ ਸਾਰੀਆਂ ਸਮੱਸਿਆਵਾਂ ਮਦੇ ਹੱਲ ਲਈ ਇਹ ਸਾਰੀ ਪਹਿਲ ਕਦਮੀ ਕੀਤੀ ਗਈ ਹੈ ਸਾਧ ਸੰਗਤ ਦੀ ਮੈਂ ਆਪ ਜੀ ਦੇ ਧਿਆਨ ਹਿੱਤੇ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਆਪਣੇ ਇਹਨਾਂ ਮੁੱਦਿਆਂ ਦੇ ਵਿੱਚ ਜਿਵੇਂ ਬਾਹਰਲੇ ਸੂਬਿਆਂ ਦੇ ਵਿੱਚ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰਦੁਆਰ ਹੈ ਇਹਦੇ ਨਾਲ ਸੰਬੰਧਿਤ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਮਸਲੇ ਆ ਉਹ ਸਿੱਖ ਪੰਥ ਨੂੰ ਸਿੱਖ ਕੌਮ ਨੂੰ ਉਹਨਾਂ ਦਾ ਪ੍ਰਬੰਧ سپੁਰਦ ਕਰਕੇ ਉੱਥੇ ਗੁਰਦੁਆਰਿਆਂ ਦੀ ਦੁਆਰਾ ਸਥਾਪਨਾ ਕੀਤੀ ਜਾਵੇ ਉੱਥੇ ਗੁਰਮਰਿਆਦਾ ਲਾਗੂ ਹੋ ਸਕੇ ਉਹਦੇ ਲਈ ਵੀ ਅਸੀਂ ਇਹ ਲਿਖਤੀ ਰੂਪ ਦੇ ਵਿੱਚ ਗੱਲਾਂ ਸਾਰੀਆਂ ਉਹਨਾਂ ਦੇ ਧਿਆਨ ਵਿੱਚ ਲਿਆਉਂਦੀਆਂ ਇਸ ਲਈ ਮੈਂ ਇਹ ਸਾਰੇ ਮਸਲੇ ਤੁਹਾਡੇ ਸਾਹਮਣੇ ਰੱਖੇ ਆਂ ਔਰ ਸਤਿਗੁਰੂ ਮਹਾਰਾਜ ਕਿਰਪਾ ਕਰਨ ਤੁਹਾਡਾ ਸੰਗਤਾਂ ਦਾ ਸਹਿਯੋਗ ਰਹੇ ਅਸੀਂ ਨਾਨਕ ਨਾਮ ਲੇਵਾ ਜਿੰਨੇ ਸਾਡੇ ਭੈਣ ਭਰਾ ਹਿੰਦੁਸਤਾਨ ਵਿੱਚ ਵਸਦੇ ਆ ਸਾਰਿਆਂ ਨੂੰ ਆਪਣੀ ਗਲਬਕੜੀ ਵਿੱਚ ਲਈਏ ਔਰ ਉਹਨਾਂ ਦਾ ਸਾਥ ਦਈਏ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝੀਏ ਉਹ ਸਾਡੇ ਪੰਥ ਦੀ ਫਲਵਾੜੀ ਹਨ ਇਹ ਬੇਨਤੀਆਂ ਵੀ ਤੁਸੀਂ ਪ੍ਰਵਾਨ ਕਰੋ ਇੱਕ ਬੇਨਤੀ ਹੋਰ ਹੈ ਕਿ ਪੰਜਾਬ ਦੀ ਕਿਸਾਨੀ ਨਾਲ ਸੰਬੰਧਿਤ ਜੋ ਮਸਲੇ ਹੈ ਕਿ ਫਸਲਾਂ ਤੇ TMSP ਦਿੱਤੀ ਜਾਏ ਉਹ ਵੀ ਅਸੀਂ ਲਿਖਤੀ ਰੂਪ ਦੇ ਵਿੱਚ ਇਹ ਗੱਲ ਸਰਕਾਰ ਦੇ ਪਾਸ ਭੇਜਣ ਦਾ ਯਤਨ ਕੀਤਾ ਕਿ ਕਿਸਾਨੀ ਦੇ ਮਸਲਿਆਂ ਦਾ ਵੀ ਤੁਰੰਤ ਹੱਲ ਕੀਤਾ ਜਾਏ ਮੈਂ ਜਿਆਦਾ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਪਿਛਲੇ ਦਿਨਾਂ ਤੋਂ ਕੁਝ ਤਾਂ ਸ਼ਰਾਰਤੀ ਅਨਸਰ ਇਸ ਦੇ ਖਿਲਾਫ ਬੜੀ ਘਟੀਆ ਕਿਸਮ ਦੀ ਬਿਆਨਬਾਜ਼ੀ ਕਰ ਰਹੇ ਆ ਕੋਦੇ ਢਾਣੇ ਅਣਜਾਣੇ ਦੇ ਵਿੱਚ ਉਹਨਾਂ ਲੋਕਾਂ ਦੇ ਘਟੀਆ ਬਿਆਨਾਂ ਦਾ ਸ਼ਿਕਾਰ ਹੋ ਰਹੇ ਆ ਦਮਦਮੀ ਟਕਸਾਲ ਨੇ ਕੌਮ ਦੇ ਹਿੱਤਾਂ ਲਈ ਕੌਮ ਦੇ ਸੰਘਰਸ਼ ਲਈ ਹਮੇਸ਼ਾ ਹੀ ਆਪਣਾ ਕਦਮ ਅੱਗੇ ਰੱਖਿਆ ਮੈਂ ਵਿਸ਼ਵਾਸ ਦਿਵਾਉਣਾ ਕਿ ਦੁਨੀਆ ਭਰ ਦੇ ਵਿੱਚ ਸਿੱਖ ਹਿਤਾਂ ਲਈ ਕੌਮੀ ਹਿਤਾਂ ਲਈ ਜਿੰਨੀਆਂ ਵੀ ਪੰਥ ਦੀਆਂ ਜਥੇਬੰਦੀਆਂ ਸੇਵਾਵਾਂ ਕਰਨੀਆਂ ਅਸੀਂ ਉਹਨਾਂ ਦਾ ਪਹਿਲਾਂ ਵੀ ਸਨਮਾਨ ਰੱਖਿਆ ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਦਾ ਅਸੀਂ ਦਿਲੋਂ ਜਾਨ ਤੋਂ ਪੂਰਾ ਸਤਿਕਾਰ ਕਰਦੇ ਹਾਂ ਔਰ ਨਾਲ ਇਹ ਵੀ ਵਿਸ਼ਵਾਸ ਦਵਾਉਂਦੇ ਕਦੇ ਵੀ ਅਸੀਂ ਪੰਥ ਹਿਤਾਂ ਲਈ ਕੰਮ ਕਰ ਰਹੇ ਸਾਡੇ ਸਿੱਖ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਸਾਡੇ ਬੈਠੇ ਆ ਅਸੀਂ ਕਦੇ ਕਿਸੇ ਦੀ ਮੁਖਾਲਫਤ ਨਹੀਂ ਕੀਤੀ ਨਾ ਹੀ ਆਉਣ ਵਾਲੇ ਸਮੇਂ 'ਚ ਇਹ ਰਸ ਰਸਤੇ ਅਸੀਂ ਕਦੇ ਵੀ ਕੋਈ ਕਦਮ ਨਹੀਂ ਉਠਾਵਾਂਗੇ ਸਿੱਖ ਔਰ ਕੌਮੀ ਹਿੱਤਾਂ ਦੀ ਪਹਿਲ ਕਦਮੇ ਲਈ ਦਮਦਮੀ ਟਕਸਾਲ ਨੇ ਵੱਡੇ ਸੰਘਰਸ਼ ਕੀਤੇ ਆ ਵੱਡਾ ਹਿੱਸਾ ਇਸ ਕੌਮ ਦੇ ਹਿੱਤਾਂ ਲਈ ਆਪਣਾ ਪਾਇਆ ਇਹ ਸ਼ਹੀਦਾਂ ਦੀ ਜਥੇਬੰਦੀ ਹੈ ਔਰ ਆਉਣ ਵਾਲੇ ਸਮੇਂ ਵਿੱਚ ਵੀ ਜਿੰਨਾ ਵੀ ਸਾਡੇ ਤੋਂ ਸਰੇ ਬਣੇਗਾ ਸਿੱਖ ਪੰਥ ਦੇ ਹਿੱਤਾਂ ਲਈ ਅਸੀਂ ਆਪਣਾ ਯੋਗਦਾਨ ਪਾਉਣ ਤੋਂ ਕਦੇ ਪਿੱਛੇ ਨਹੀਂ ਹਟਾਂਗੇ ਮੇਰੀ ਬੇਨਤੀ ਹੈ ਕੋਈ ਭਰਮ ਭਲੇਖੇ ਦਾ ਸ਼ਿਕਾਰ ਹੋਣ ਦੀ ਬਜਾਏ ਸਾਡੇ ਨਾਲ ਬੈਠ ਕੇ ਰਾਬਤਾ ਕਰੋ ਸਾਡੇ ਨਾਲ ਵਿਚਾਰ ਕਰੋ ਆਪਾਂ ਮਿਲ ਜੁਲ ਕੇ ਜੋ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀਆਂ ਸਮੱਸਿਆਵਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਉਹਦਾ ਹੱਲ ਕੱਢਣ ਵਿੱਚ ਆਪਾਂ ਯੋਗਦਾਨ ਪਾਈਏ ਵਿਦੇਸ਼ਾਂ ਦੇ ਵਿੱਚ ਇੱਥੇ ਸਿੱਖ ਇੱਥੇ ਵੀ ਬਹੁਤ ਵੱਡੀਆਂ ਸਮੱਸਿਆਵਾਂ ਹਨ ਉਹਨਾਂ ਨਾਲ ਤੁਸੀਂ ਆਏ ਦਿਨ ਜੁੜਦੇ ਹੋ ਇੱਥੇ ਵੀ ਸਾਰੇ ਮਿਲ ਕੇ ਆਪਾਂ ਇੱਕ ਜੁਟ ਹੋ ਕੇ ਕੌਮ ਦੀ ਚੜ੍ਹਦੀ ਕਲਾ ਦੀ ਕਾਰਜ ਕਰੀਏ ਦਾਸ ਦੀ ਇਤਨੀ ਸੁਨਮਰ ਬੇਨਤੀ ਸਾਰਿਆਂ ਨੇ ਪ੍ਰਵਾਨ ਕਰਨੀ ਜੇ ਕਰਕੇ ਕੋਈ ਵੀ ਕਿਸੇ ਤਰ੍ਹਾਂ ਦੀ ਸ਼ੰਕਾ ਹੈ ਕੋਈ ਭਰਮ ਭੁਲੇਖਾ ਕਿਸੇ ਵੀ ਸਿੱਖ ਦੇ ਮਨ ਵਿੱਚ ਹੈ ਉਹ ਸਾਡੇ ਨਾਲ ਮਿਲ ਬੈਠ ਕੇ ਬੜੇ ਪਿਆਰ ਨਾਲ ਆਪਣਾ ਸ਼ੰਕਾ ਨਿਵਰਤ ਕਰ ਸਕਦਾ ਹੈ ਅਸੀਂ ਹਰ ਸਿੱਖ ਦੀ ਤਸੱਲੀ ਕਰਾਉਣ ਦਾ ਯਤਨ ਕਰਾਂਗੇ ਔਰ ਫਿਰ ਮੈਂ ਬੇਨਤੀ ਕਰਾਂਗਾ ਕਿ ਪਾਏ ਹੋਏ ਭੁਲੇਖਿਆਂ ਦਾ ਸ਼ਿਕਾਰ ਨਾ ਬਣੀਏ ਇਕ ਪਿਤਾ ਇੱਕ ਸਕੇ ਹੰਬਾਰਕ ਤੂੰ ਮੇਰਾ ਗੁਰਹਾਈ ਦੇ ਮਾਰਗ ਤੇ ਚੱਲ ਕੇ ਆਪਾਂ ਸਾਰੇ ਸਤਿਗੁਰੂ ਮਹਾਰਾਜੀ ਦੇ ਸਾਡੇ ਇਸ ਪੰਥ ਦੀ ਚੜ੍ਹਦੀ ਕਲਾ ਲਈ ਜੋ ਜੋ ਵੀ ਆਪਣਾ ਯੋਗਦਾਨ ਪਾ ਸਕਦਾ ਆਪਾਂ ਆਪਣਾ ਯੋਗਦਾਨ ਪਾਈਏ ਭੁੱਲਾਂ ਚੁੱਕਾਂ ਖਿਮਾ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ